ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ Maska chaska ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਮਕੌੜ ਪੱਤਨ ਦੀ। ਮਰਾੜਾ ਪੱਤਨ ਦੇ ਵਿੱਚ ਜਿਹੜਾ ਬੜੇ ਵੱਡੇ ਲੈਵਲ ਤੇ ਧੰਦਲੀ ਹੋ ਰਹੀ ਆ, ਤੇ ਇਹ ਧੰਦਲੀ ਜਿਹੜੀ ਅੱਜ ਕਿਸੇ ਹੋਰ ਨੇ ਨਹੀਂ, ਵਿਭਾਗ ਨੇ ਨਹੀਂ, ਅੱਜ ਪਿੰਡ ਵਾਸੀਆਂ ਨੇ ਦੁਖੀ ਹੋ ਕੇ ਇਹਨੂੰ ਰੋਕਿਆ, ਕਿਉਂਕਿ ਕੱਲ ਨੂੰ ਜਦੋਂ ਕੋਈ ਵੀ ਨੁਕਸਾਨ ਹੋਣਾ ਵਾ ਤੇ ਮਰਾ- ਪਿੰਡ ਦਾ ਹੀ ਹੋਣਾ ਵਾ। ਸੋ ਇਹਦੇ 'ਚ ਤੁਸੀਂ ਦੇਖ ਸਕਦੇ ਕਿ ਦਰਿਆ ਦੇ ਵਿੱਚ ਬੰਨ ਮਾਰ ਕੇ ਜਿਹੜੀ ਉਹ ਰੇਤ ਕੱਢੀ ਜਾ ਰਹੀ ਹੈ, ਕਿਉਂਕਿ ਇੱਥੇ ਆਰਜੀ ਪੁਲ ਵੀ ਪੈਂਦਾ ਸੀ ਜਿਹੜਾ ਅਜੇ ਤੱਕ ਨਹੀਂ ਪਾਇਆ ਗਿਆ। ਪਿੰਡ ਵਾਸੀ ਜਿਹੜੇ ਉਹ ਸਾਈਡ ਤੇ ਮੈਂ ਦਿਖਾਵਾਂਗਾ, ਉਹ ਇਕੱਠੇ ਹੋਏ ਨੇ ਸਾਡੇ ਨਾਲ। ਪਿੰਡ ਵਾਸੀ ਸਰਪੰਚ ਸਾਹਿਬ ਵੀ ਨਾਲ ਨੇ, ਇਹਨਾਂ ਨੂੰ ਪੁੱਛਾਂਗੇ ਕਿ ਅ, ਸਰਪੰਚ ਸਾਹਿਬ, ਕੀ ਕਾਰਨ ਆ ਜਿਹੜਾ ਜਿਹੜਾ ਤੁਸੀਂ ਅੱਜ ਇੰਨਾ ਵੱਡਾ ਇਕੱਠ ਹੋ ਕੇ ਜਿਹੜੀ ਆ ਮਸ਼ੀਨਾਂ ਜਿਹੜੀਆਂ ਰੋਕੀਆਂ ਨੇ?
ਦੇਖੋ, ਆਪਾਂ ਅੱਜ ਸਾਰੇ ਪਿੰਡ ਵਾਸੀ ਦੁਖੀ ਹੋ ਕੇ ਇੱਥੇ ਆਏ ਆ ਕਿ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀ, ਚਲੋ ਠੀਕ ਆ, ਫਲੱਡ ਆਇਆ, ਉਹਦੇ ਵਿੱਚ ਖੇਤੀਬਾੜੀ ਜ਼ਮੀਨ ਦੇ ਜਿਹੜੇ ਆ ਉਹ ਨੁਕਸਾਨ ਹੋਇਆ, ਰੇਤਾ ਪੈ ਗਿਆ ਜਾਂ ਦੜ ਪੈ ਗਿਆ, ਉਹਨੂੰ ਉਠਾਉਣ ਦਾ ਜਿਹੜਾ ਉਹਨਾਂ ਕਿਹਾ ਵੀ ਕਿਸਾਨ ਆਪਣਾ ਵੇਚ ਸਕਦਾ, ਕੱਢ ਸਕਦਾ ਖੇਤਾਂ ਵਿੱਚ, ਠੀਕ ਆ, ਉਹਨਾਂ ਦੇ ਖੇਤ ਹੀ ਉਹਨਾਂ ਨੂੰ ਆਰਡਰ ਮਿਲਿਆ, ਉਹ ਕਰ ਸਕਦਾ ਸੀ। ਲੇਕਿਨ ਅੱਜ ਅਸੀਂ ਇਸ ਕਰਕੇ ਦੁਖੀ ਹੋ ਕੇ ਆਏ ਆ ਕਿ ਉਹ ਖੇਤਾਂ ਵਿੱਚ ਤਾਂ ਕੋਈ ਲੱਗਾ ਹੀ ਨਹੀਂ, ਖੇਤਾਂ ਵਿੱਚ ਤੇ ਜਿਹੜੀ ਭੱਲ ਪਈ ਆ ਉਦਾਂ ਹੀ ਪਿਆ। ਇਹ ਤੇ ਮਾਈਨਿੰਗ ਮਾਫੀਆ ਜਿਹੜਾ ਰੇਤ ਮਾਫੀਆ, ਇਹ ਦਰਿਆ ਦੇ ਵਿੱਚੋਂ ਜਿੱਥੇ ਪਾਣੀ ਚੱਲਦਾ ਪਿਆ ਉਹਦੇ ਵਿੱਚੋਂ ਰੇਤਾ ਕੱਢਦਾ ਪਿਆ, ਜਿਹੜਾ ਕਿ ਸਰਾਸਰ ਧੱਕਾ ਜਿਹੜਾ ਸਾਡੇ ਪਿੰਡ ਨੂੰ ਤੇ ਜਿਹੜਾ ਮਰਾੜੇ ਨੂੰ। ਇੱਥੋਂ ਜਿਹੜਾ ਅੱਗੇ ਦਰਿਆ ਨੇ ਜਿਹੜਾ ਧੱਕਾ ਪਿੰਡ ਨੂੰ ਮਾਰਿਆ, ਇਹ ਇੱਥੋਂ ਜੇ ਹੋਰ ਇਦਾਂ ਹੀ ਦਰਿਆ ਚੱਲਦਾ ਰਿਹਾ ਤੇ ਇਹਦੇ ਮਰਾੜਾ ਪਿੰਡ ਜਿਹੜਾ ਰੁੜ ਜਾਊਗਾ।
ਅ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਵਿਭਾਗ ਆ ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲਿਆ? ਕਿਉਂਕਿ ਵਿਭਾਗ ਨੂੰ ਚਾਹੀਦਾ ਸੀ ਕਿ ਜਿਹੜੇ ਪਿੰਡ ਦੀ ਜ਼ਮੀਨ ਸੀ ਜਿਹਦੇ ਵਿੱਚ ਹੜ੍ਹ ਦੀ ਮਾਰ ਹੋਈ ਸੀ, ਉਹਨੂੰ ਆਇਡੈਂਟੀਫਾਈ ਕਰਦੇ, ਬਕਾਇਦਾ ਉੱਥੇ ਦੱਸਦੇ ਕਿ ਇੱਥੇ ਇੰਨੀ ਫੁੱਟ ਜਿਹੜੀ ਰੇਤ ਆ, ਤੇ ਉਹ ਬਕਾਇਦਾ ਉਹਦਾ ਕੋਈ ਸਾਈਨ ਬੋਰਡ ਲਾਉਂਦੇ ਤੇ ਉਸ ਤੋਂ ਬਾਅਦ ਹੀ ਇਹਨਾਂ ਨੂੰ ਜਿਹੜਾ ਉਹ ਠੇਕਾ ਦੇ ਦਿੱਤਾ ਜਾਂਦਾ।
ਬਿਲਕੁਲ ਇਦਾਂ ਹੋਣਾ ਚਾਹੀਦਾ ਸੀ ਜੀ। ਪਿੰਡ ਦੀ ਜਿਹੜੀ ਗਰਦੌਰੀ ਕਰਕੇ ਉਹ ਦੇਖਦੇ ਕਿ ਇਸ ਪਿੰਡ ਵਿੱਚ ਇੰਨੀ ਜ਼ਮੀਨ ਤੇ ਜਿਹੜੀ ਆ ਉਹ ਰੇਤਾ ਪਿਆ ਆ, ਉਹਦੇ ਸਾਈਨ ਬੋਰਡ ਲਗਾਉਂਦੇ, ਉੱਥੇ ਲਗਾਉਂਦੇ ਕਿ ਇੰਨੇ ਫੁੱਟ ਜਿਹੜਾ ਇੱਕ ਫੁੱਟ ਤੁਸੀਂ ਇੱਥੋਂ ਪੁੱਟ ਲਓ, ਬਾਕੀ ਜ਼ਮੀਨ ਜਿਹੜੀ ਆ ਥੱਲੋਂ ਜਿਹੜੀ ਆ ਉਹ ਵਾਹੀਯੋਗ ਨਿਕਲ ਆਏ। ਪਰ ਉਹ ਜ਼ਮੀਨ ਨਾਲ ਤੇ ਵੇਖਿਆ ਕਿਸੇ ਨੇ ਨਹੀਂ। ਇਹ ਤੇ ਸਭ ਲੋਕ ਦਰਿਆ ਨੂੰ ਲੱਗੇ ਹੋਏ ਨੇ, ਜਿੱਥੋਂ ਪਾਣੀ ਚੱਲਦਾ ਉਹਦੇ ਵਿੱਚੋਂ ਵੱਡੀਆਂ ਵੱਡੀਆਂ ਮਸ਼ੀਨਾਂ ਲਾ ਕੇ ਰੇਤਾ ਚੱਕ ਚੱਕ ਵੇਚੀ ਜਾਂਦੇ ਨੇ।
ਕਿਉਂਕਿ ਸਾਨੂੰ ਕੁਝ ਲੋਕਾਂ ਨੇ ਇਹ ਵੀ ਦੱਸਿਆ ਵਾ ਕਿ ਜਿਹੜੇ ਇੱਥੇ ਮਾਫੀਆ ਜਿਹੜਾ ਕੰਮ ਕਰ ਰਿਹਾ, ਇਹ ਅਲੱਗ-ਅਲੱਗ ਜਿਸ ਤਰ੍ਹਾਂ ਮੰਨ ਲਓ ਕਿਸੇ ਨਾ ਕਿਸੇ ਦੀ ਛਤਰ ਛਾਇਆ ਦੇ ਥੱਲੇ ਕਰ ਰਿਹਾ, ਹੋ ਸਕਦਾ ਕਿ ਕੋਈ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰਦਾ ਹੋਏ, ਤਾਂ ਜਿਹੜੇ ਲੋਕ ਇਹਨਾਂ ਕੋਲ ਡਰਦੇ ਨੇ। ਕੀ ਤੁਹਾਨੂੰ ਨਹੀਂ ਡਰ ਲੱਗ ਰਿਹਾ, ਕਿਉਂਕਿ ਅੱਜ ਤੁਸੀਂ ਬੜੀ ਵੱਡੀ ਆਵਾਜ਼ ਚੁੱਕੀ ਹੈ?
ਨਹੀਂ, ਡਰਨ ਵਾਲੀ ਕਿਹੜੀ ਗੱਲ ਹੈ? ਇਹਦਾ ਮਤਲਬ ਕਿ ਅਸੀਂ ਹੁਣ ਪਿੰਡ ਦੇ ਸਰਪੰਚ ਦੇ ਪਿੰਡ ਨੂੰ ਰੋੜ ਦਈਏ ਇਹਨਾਂ ਕਰਕੇ? ਡਰਨਾ ਕਿਉਂ ਇਹਨਾਂ ਕੋਲੋਂ? ਅਗਰ ਅਸੀਂ ਕੋਈ ਬੰਦਾ ਆਵਾਜ਼ ਨਹੀਂ ਉਠਾਏਗਾ ਤੇ ਇਹਦਾ ਮਤਲਬ ਕਿ ਜਿੱਦਾਂ ਮਰਜ਼ੀ ਤੇ ਪਿੰਡ ਵੇਚ ਦੇਣਗੇ, ਜਿੱਦਾਂ ਜੋ ਇਹਨਾਂ ਨਾਲ ਹਾਲ ਕਰਦੇ ਪਏ ਨੇ। ਇਹਨਾਂ ਨਾਲ ਇਹ ਨਹੀਂ ਕਿ ਇਹ ਇਕੱਲੇ ਨਾ, ਜ਼ਰੂਰ ਇਹਨਾਂ ਨਾਲ ਕੋਈ ਨਾ ਕੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਉੱਪਰੋਂ ਕੋਈ ਸਰਕਾਰ ਵਿੱਚੋਂ ਮਿਲਿਆ ਹੋਏਗਾ। ਇਕੱਲੇ ਇਕੱਲੇ ਕਿਵੇਂ ਇਹ ਕਰ ਸਕਦਾ ਕੰਮ ਇਹ?
ਇੱਥੇ ਬੜੇ ਵੱਡੇ ਜਿਹੜੇ ਦੋਸ਼ ਨੇ ਉਹ ਲਾਏ ਗਏ ਨੇ ਕਿ ਸਰਕਾਰ ਦੇ ਜਿਹੜੇ ਉੱਚ ਅਧਿਕਾਰੀ ਜਿਨ੍ਹਾਂ ਦਾ ਕੰਮ ਸੀ ਕਿ ਇਹਨਾਂ ਦੀ ਦੇਖ ਰੇਖ ਕਰਨਾ, ਇਹਨੂੰ ਰੋਕਣਾ, ਅੱਜ ਉਹਨਾਂ ਦੀ ਛਤਰ ਛਾਇਆ ਦੇ ਥੱਲੇ ਜਿਹੜਾ ਕੰਮ ਹੋ ਰਿਹਾ। ਕਿਉਂਕਿ ਇੱਥੇ ਦੱਸਣਯੋਗ ਆ ਕਿ ਇੱਥੇ ਇੱਕ ਰਿਸਪੌਂਸਿਬਿਲਟੀ ਜੇਈ ਦੀ ਬਣਦੀ ਆ, ਇੱਕ ਐਸਡੀਓ ਦੀ ਬਣਦੀ ਹੈ ਤੇ ਇੱਕ ਐਕਸੀਅਨ ਦੀ ਬਣਦੀ ਆ, ਜਿਹੜੇ ਇੱਥੇ ਬਕਾਇਦਾ ਉਹਨਾਂ ਨੇ ਦੇਖ ਰੇਖ ਕਰਨੀ ਆ ਕਿ ਕਿਤੇ ਦਰਿਆ ਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਕਿ ਲੋਕਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਣ ਦੀ। ਪਰ ਜਿਹੜਾ ਵਿਭਾਗ ਆ ਕੁੰਭਕਰਨ ਦੀ ਨੀਂਦੇ ਸੁੱਤਾ, ਕਿਉਂਕਿ ਜਦੋਂ ਸਰਕਾਰ ਨੇ ਹੱਲਾਸ਼ੇਰੀ ਦੇ ਦਿੱਤੀ ਹੋਏ ਕਿ ਜਿਸਕਾ ਖੇਤ ਉਸਕੀ ਰੇਤ, ਪਰ ਇੱਥੇ ਗਲਤ ਹੋ ਰਿਹਾ, ਕਿਉਂਕਿ ਇੱਥੇ ਜਿਹੜੀ ਰੇਤ ਤੇ ਪਤਾ ਨਹੀਂ ਕਿਹਦੀ ਆ, ਪਰ ਇਹ ਦਰਿਆ ਦੀ ਰੇਤ ਹੀ ਜਿਹੜੀ ਆ ਉਹ ਮਾਫੀਆ ਦੇ ਐਂਡ ਤੇ ਚੱਲ ਰਹੀ, ਕਿਉਂਕਿ ਇੰਨੀਆਂ ਵੱਡੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਲਾ ਕੇ ਅੱਜ ਧੜਾ ਧੜ ਰੇਤ ਜਿਹੜੀ ਉਹ ਕੱਢੀ ਜਾ ਰਹੀ ਆ। ਸੋ ਸਵਾਲੀਆ ਨਿਸ਼ਾਨ ਆ ਬਹੁਤ ਇਹ ਜਿਹੜੇ ਇਹਦੇ ਜਿਹੜਾ ਸਬੰਧ ਕਹਿ ਸਕਦੇ ਕਿ ਇਹਦੇ ਜਿਹੜੇ ਰਿਜ਼ਲਟ ਆ ਉਹ ਖਤਰਨਾਕ ਨੇ। ਫਿਰ ਵੀ ਇਹ ਬੜੇ ਬਹਾਦਰ ਲੋਕ ਨੇ ਜਿਹੜੇ ਅੱਜ ਸਾਹਮਣੇ ਆਏ ਨੇ ਤੇ ਜਿਨ੍ਹਾਂ ਨੇ ਅੱਜ ਹਾਂ ਦਾ ਨਾਰਾ ਮਾਰਿਆ। ਦੇਖਣਾ ਹੋਏਗਾ ਕਿ ਸਰਕਾਰ ਇਹਦੇ ਵੱਲ ਧਿਆਨ ਦਿੰਦੀ ਹੈ, ਕਿਉਂਕਿ ਇੱਥੇ ਕੁਝ ਸੂਤਰਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੇ ਇੱਥੋਂ ਦੇ ਐਕਸੀਅਨ ਤੇ ਐਸਡੀਓ ਤੇ ਲੋਕਾਂ ਦਾ ਫੋਨ ਹੀ ਨਹੀਂ ਚੁੱਕਦੇ, ਕਮੇਟੀ ਕਿਹੜੀ ਬਣਾਈ ਹੈ ਕਿਸੇ ਨੂੰ ਕਮੇਟੀ ਦਾ ਵੀ ਨਹੀਂ ਪਤਾ। ਸੋ ਇਹ ਜਿਹੜੇ ਅਫਸਰ ਨੇ, ਇਹਨਾਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਹੋ ਰਿਹਾ, ਕਿਉਂਕਿ ਇੱਥੇ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਦਿਖਾਏ, ਕੋਈ ਸਾਈਨ ਬੋਰਡ ਨਹੀਂ ਆ, ਕੋਈ ਇਹ ਨਹੀਂ ਲਿਖਿਆ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਉਹ ਇਹ ਨੰਬਰ ਤੇ ਸੰਪਰਕ ਕੀਤਾ ਜਾਏ। ਕੁਝ ਵੀ ਇਦਾਂ ਦਾ ਨਹੀਂ ਆ। ਸਿਰਫ ਇਹ ਕਹਿ ਸਕਦੇ ਆ ਕਿ ਧੱਕੇ ਨਾਲ ਕੰਮ ਹੋ ਰਿਹਾ ਵਾ ਤੇ ਸਰਕਾਰ ਦੇ ਵੱਖ-ਵੱਖ ਜਿਹੜੇ ਕਹਿ ਸਕਦੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਉਹਨਾਂ ਦੀ ਛਤਰ ਛਾਇਆ ਦੇ ਥੱਲੇ ਕੰਮ ਹੋ ਰਿਹਾ, ਕਿਉਂਕਿ ਉਹ ਪਾਰਟੀਆਂ ਨਹੀਂ ਬੋਲ ਰਹੀਆਂ, ਕਿਉਂਕਿ ਉਹਨਾਂ ਦੇ ਹੀ ਅੱਗੇ ਕੁਝ ਵਰਕਰ ਨੇ ਜਿਹੜੇ ਇੱਥੇ ਕੰਮ ਕਰ ਰਹੇ ਨੇ। ਧੰਨਵਾਦ ਜੀ। ਇਸ ਸੰਬੰਧੀ ਉੱਚ ਅਧਿਕਾਰੀਆਂ ਦੇ ਪੱਖ ਲੈ ਕੇ ਵੀ ਦੱਸਿਆ ਜਾਏਗਾ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿ ਦਰਿਆ ਦੇ ਵਿੱਚੋਂ ਰੇਤ ਕੱਢੀ ਜਾ ਸਕਦੀ ਹੈ ਜਾਂ ਨਹੀਂ।